ਜਿਹੜਾ ਵਿਸਾਖੀ ਦਾ ਜੋੜ ਮੇਲਾ ਸੀ ਨਾ, ਇਹ ਭਾਈ ਪਾਰੋ ਜੁਲਕਾ ਜੀ ਦੀ ਬੇਨਤੀ ਤੇ ਲੱਗਣ ਲੱਗਿਆ ਸੀ। ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਸ਼ੁਰੂ ਹੋਇਆ ਸੀ ਨਾ ਵਿਸਾਖੀ ਦਾ ਮੇਲਾ। ਭਾਈ ਪਾਰੋ ਜੁਲਕਾ ਜੀ ਨੂੰ ਪਤਾ ਲੱਗਿਆ ਵੀ ਸੰਗਤ ਕਰਨੀ ਬੜੀ ਜ਼ਰੂਰੀ ਆ, ਸੰਗਤ ਵਿੱਚ ਆਉਣਾ ਬੜਾ ਲਾਜ਼ਮੀ ਹੈ। ਇਹਨਾਂ ਨੇ ਨੇਮ ਦੇ ਨਾਲ ਆਪਣੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ। ਰੋਜ਼ ਆਉਣਾ, ਰੋਜ਼ ਗੁਰੂ ਜੀ ਦੀ ਗੋਦ ਵਿੱਚ ਬੈਠ ਕੇ ਬਾਣੀ ਨੂੰ ਸੁਣਨਾ, ਉਪਦੇਸ਼ ਨੂੰ ਸਮਝਣਾ। ਇੱਕ ਦਿਨ ਆਇਆ, ਘਰੋਂ ਤੁਰਨ ਲੱਗੇ ਨੇ ਤੇ ਅਚਨਚੇਤ ਬਹੁਤ ਜ਼ਿਆਦਾ ਮੀਂਹ ਆ ਗਿਆ, ਗੜੇ ਵੱਜਣ ਲੱਗ ਗਏ। ਭਾਈ ਪਾਰੋ ਜੁਲਕਾ ਜੀ ਘੋੜੇ ਤੇ ਸਵਾਰ ਹੋਏ, ਰੁਕੇ ਨਹੀਂ, ਤੁਰ ਪਏ। ਅਰਦਾਸ ਕੀਤੀ। ਅਰਦਾਸ ਕੀ ਕੀਤੀ? ਇਹ ਅਰਦਾਸ ਨਹੀਂ ਕੀਤੀ ਵੀ ਮੀਂਹ ਰੁਕ ਜਾਵੇ, ਗੜੇ ਰੁਕ ਜਾਣ। ਅਰਦਾਸ ਹੈ, ਸਤਿਗੁਰੂ ਜੀ ਪਹੁੰਚ ਜਾਵਾਂ, ਭਾਵੇਂ ਇੱਕ ਸ਼ਬਦ ਹੀ ਸੁਣ ਲਵਾਂ। ਜਿਹੜੇ ਰੱਬੀ ਪਿਆਰੇ ਆ ਨਾ, ਉਹ ਹਮੇਸ਼ਾ ਹੀ ਹੁਕਮ ਵਿੱਚ ਚੱਲਦੇ ਨੇ। ਉਹਨਾਂ ਨੂੰ ਪਤਾ ਹੈ ਵੀ ਮੀਂਹ ਵੀ ਤੇ ਹੁਕਮ ਵਿੱਚ ਪੈ ਰਿਹਾ ਹੈ ਨਾ। ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਇਹ ਅਰਦਾਸ ਨਹੀਂ ਕਿ ਮੀਂਹ ਰੁਕ ਜਾਵੇ, ਅਰਦਾਸ ਹੈ ਮੈਂ ਪਹੁੰਚ ਜਾਵਾਂ, ਭਾਵੇਂ ਇੱਕ ਸ਼ਬਦ ਹੀ ਸੁਣ ਲਵਾਂ। ਤੇ ਇਧਰਲੇ ਪਾਸੇ ਸਮਾਪਤੀ ਦਾ ਸਮਾਂ ਹੋ ਗਿਆ, ਕਿਉਂਕਿ ਅੱਜ ਘੋੜਾ ਉਨੀ ਤੇਜ਼ੀ ਨਾਲ ਦੌੜ ਹੀ ਨਹੀਂ ਰਿਹਾ ਜਿੰਨੀ ਤੇਜ਼ੀ ਨਾਲ ਰੋਜ਼ ਆਉਂਦਾ, ਗੜੇ ਵੱਜ ਰਹੇ ਆ ਨਾ, ਮੀਂਹ ਪੈ ਰਿਹਾ। ਇੱਧਰ ਸਮਾਪਤੀ ਦਾ ਸਮਾਂ ਹੋ ਗਿਆ। ਕੀਰਤਨੀਏ ਵੀਰਾਂ ਨੇ ਕੀਰਤਨ ਦੀ ਸਮਾਪਤੀ ਕਰਨ ਤੋਂ ਪਹਿਲਾਂ ਸਤਿਗੁਰੂ ਜੀ ਨੂੰ ਨਿਹਾਰਿਆ। ਭਾਵੇਂ ਕਿ ਜਦੋਂ ਸਮਾਂ ਹੋ ਜਾਂਦਾ ਸੀ ਨਾ, ਉਸੇ ਸਮੇਂ ਸਮਾਪਤੀ ਨਹੀਂ ਸੀ ਹੁੰਦੀ, ਪਹਿਲਾਂ ਗੁਰੂ ਜੀ ਨੂੰ ਦੇਖਿਆ ਜਾਂਦਾ ਸੀ। ਜਦੋਂ ਸਤਿਗੁਰੂ ਜੀ ਇਸ਼ਾਰਾ ਕਰਦੇ ਸੀ ਉਦੋਂ ਹੀ ਸਮਾਪਤੀ ਕੀਤੀ ਜਾਂਦੀ ਸੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਇਸ਼ਾਰਾ ਕਰ ਦਿੱਤਾ ਵੀ ਹਜੇ ਸਮਾਪਤੀ ਨਹੀਂ ਕਰਨੀ, ਇੱਕ ਸ਼ਬਦ ਹੋਰ ਪੜ੍ਹੋ। ਗੁਰੂ ਜੀ ਤਾਂ ਸੁਣਾਉਣ ਵਾਸਤੇ ਬੈਠੇ ਨੇ, ਭਾਵਨਾ ਸਾਡੀ ਸੁਣਨ ਵਾਲੀ ਹੋਣੀ ਚਾਹੀਦੀ ਆ। ਘਰੋਂ ਤੁਰੇ ਨੇ ਭਾਈ ਪਾਰੋ ਜੁਲਕਾ ਜੀ, ਅਰਦਾਸ ਹੈ ਪਹੁੰਚ ਜਾਵਾਂ, ਭਾਵੇਂ ਇੱਕ ਸ਼ਬਦ ਹੀ ਸੁਣ ਲਵਾਂ। ਤੇ ਜਾਣੀ ਜਾਣ ਸਤਿਗੁਰੂ ਜੀ ਕਹਿੰਦੇ ਨੇ ਹਜੇ ਸਮਾਪਤੀ ਨਹੀਂ ਕਰਨੀ, ਇੱਕ ਸ਼ਬਦ ਹੋਰ ਪੜ੍ਹੋ। ਇੱਕ ਸ਼ਬਦ ਹੋਰ ਪੜ੍ਹਿਆ ਗਿਆ। ਕੀਰਤਨੀਏ ਵੀਰਾਂ ਨੇ ਫਿਰ ਗੁਰੂ ਜੀ ਨੂੰ ਵੇਖਿਆ। ਸਤਿਗੁਰੂ ਜੀ ਨੇ ਫਿਰ ਇਸ਼ਾਰਾ ਕਰ ਦਿੱਤਾ, ਹਜੇ ਸਮਾਪਤੀ ਨਹੀਂ ਕਰਨੀ, ਇੱਕ ਸ਼ਬਦ ਹੋਰ ਪੜ੍ਹੋ।
ਹੁਣ ਹੋਰ ਸ਼ਬਦ ਸ਼ੁਰੂ ਹੋ ਗਿਆ। ਇੰਨੇ ਨੂੰ ਭਾਈ ਪਾਰੋ ਜੁਲਕਾ ਜੀ ਵੀ ਪਹੁੰਚ ਗਏ। ਕੰਨਾਂ 'ਚ ਬਾਣੀ ਦੀ ਆਵਾਜ਼ ਪਈ, ਚਾਅ ਚੜ੍ਹ ਗਿਆ, ਹਜੇ ਸਮਾਪਤੀ ਨਹੀਂ ਹੋਈ, ਹਜੇ ਸ਼ਬਦ ਚੱਲਦਾ। ਤੇਜ਼ੀ ਨਾਲ ਘੋੜਾ ਬੰਨਿਆ ਦਰਖਤ ਦੇ ਨਾਲ, ਭੱਜ ਕੇ ਆਏ ਦਰਬਾਰ ਸਾਹਿਬ ਦੇ ਵੱਲ। ਜਦੋਂ ਆਏ ਨਾ, ਸੰਗਤ ਟਿਕੀ ਬੈਠੀ ਆ। ਮਨ ਵਿੱਚ ਖਿਆਲ ਆਇਆ ਵੀ ਜੇ ਮੈਂ ਗੁਰੂ ਅਮਰਦਾਸ ਜੀ ਨੂੰ ਨਮਸਕਾਰ ਕਰਨ ਵਾਸਤੇ ਅੱਗੇ ਗਿਆ, ਕਿਤੇ ਮੇਰੇ ਕਰਕੇ ਸੰਗਤ ਦਾ ਧਿਆਨ ਨਾ ਟੁੱਟ ਜਾਵੇ, ਸੰਗਤ ਕਿਤੇ ਮੈਨੂੰ ਨਾ ਦੇਖਣ ਲੱਗ ਜੇ ਵੀ ਪਾਰੋ ਜੁਲਕਾ ਨੂੰ ਕੀ ਹੋ ਗਿਆ, ਬਸਤਰ ਗਿੱਲੇ ਹੋਏ ਪਏ ਨੇ, ਜਿੱਥੇ ਜਿੱਥੇ ਗੜੇ ਵੱਜੇ ਨੇ ਨੀਲ ਪਏ ਨੇ। ਪਿੱਛੋਂ ਹੀ ਨਮਸਕਾਰ ਕਰਕੇ ਪਿੱਛੇ ਹੀ ਸੱਜ ਗਏ, ਅੱਗੇ ਨਹੀਂ ਆਏ। ਸਮਾਪਤੀ ਹੋਈ। ਅੱਜ ਗੁਰੂ ਅਮਰਦਾਸ ਮਹਾਰਾਜ ਜੀ ਆਪ ਤਖਤ ਤੋਂ ਉੱਠੇ ਨੇ, ਦੀਵਾਨ ਦੇ ਵਿੱਚ ਆਪ ਚੱਲ ਕੇ ਸਤਿਗੁਰੂ ਜੀ ਭਾਈ ਪਾਰੋ ਜੁਲਕਾ ਜੀ ਦੇ ਕੋਲ ਗਏ। ਜਾ ਕੇ ਸਾਰੀ ਸੰਗਤ ਦੇ ਸਾਹਮਣੇ ਪੁੱਛਦੇ ਨੇ, ਕਹਿੰਦੇ ਪੁੱਤ ਪਾਰੋ ਰੁਕ ਜਾਣਾ ਸੀ, ਇੰਨਾ ਮੀਂਹ ਪੈ ਰਿਹਾ ਸੀ, ਗੜੇ ਵੱਜ ਰਹੇ ਸੀ, ਫੇਰ ਆ ਜਾਣਾ ਸੀ। ਸਾਰੀ ਸੰਗਤ ਨੂੰ ਸਮਝਾਉਣਾ ਚਾਹੁੰਦੇ ਨੇ ਗੁਰੂ ਜੀ, ਸਾਰਿਆਂ ਦੇ ਸਾਹਮਣੇ ਪੁੱਛਿਆ। ਭਾਈ ਪਾਰੋ ਜੁਲਕਾ ਜੀ ਕਹਿੰਦੇ ਸਤਿਗੁਰੂ ਜੀ ਕਿਵੇਂ ਰੁਕ ਜਾਂਦਾ, ਜਿੰਨਾ ਟਾਈਮ ਬੱਚੇ ਨੂੰ ਮਾਂ ਦੀ ਗੋਦ ਨਾ ਮਿਲੇ ਉਹਨੂੰ ਚੈਨ ਕਿੱਥੇ ਆਵੇ, ਜਿੰਨਾ ਟਾਈਮ ਸਿੱਖ ਨੂੰ ਗੁਰੂ ਦੀ ਗੋਦ ਨਾ ਮਿਲੇ ਉਹਨੂੰ ਵੀ ਚੈਨ ਕਿੱਥੇ ਆਉਂਦਾ ਹੈ। ਸੱਚ ਕਰਕੇ ਜਾਣਿਓ ਇਹਨਾਂ ਦੀ ਕੁੱਲ ਵਿੱਚੋਂ ਨੇ ਭਾਈ ਦਇਆ ਸਿੰਘ ਜੀ। ਇਹ ਕੋਈ ਇੱਕ ਦਿਨ ਦੀ ਖੇਡ ਨਹੀਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਹੁਰਾ ਸਾਹਿਬ, ਉਹਨਾਂ ਦੀ ਕੁੱਲ ਵਿੱਚੋਂ ਨੇ ਭਾਈ ਦਇਆ ਸਿੰਘ ਜੀ। ਜਦੋਂ ਭਾਈ ਧਰਮ ਸਿੰਘ ਜੀ ਦਾ ਜੀਵਨ ਪੜ੍ਹਦੇ ਆ ਨਾ, ਇਹਨਾਂ ਦੇ ਪਿਤਾ ਜੀ ਦਾ ਨਾਮ ਹੈ ਭਾਈ ਸੰਤ ਜੀ। ਵੇਖੋ ਜਦੋਂ ਮਾਪਿਆਂ ਨੇ ਨਾਮ ਰੱਖਿਆ ਹੋਣਾ, ਮਨ ਵਿੱਚ ਇਹ ਖਿਆਲ ਹੋਣਾ ਹੀ ਨਾ ਵੀ ਸਾਡਾ ਪੁੱਤ ਸੰਤ ਬਿਰਤੀ ਦਾ ਹੋਵੇ, ਚੋਰ ਬਿਰਤੀ ਦਾ ਨਹੀਂ ਹੋਣਾ ਚਾਹੀਦਾ। ਇਹਨਾਂ ਦੇ ਵੱਡੇ ਵਡੇਰੇ ਵੀ ਕਰਤਾਰਪੁਰ ਸਾਹਿਬ, ਕੀਰਤਪੁਰ ਸਾਹਿਬ ਆਉਂਦੇ ਰਹੇ ਨੇ। ਜਦੋਂ ਭਾਈ ਹਿੰਮਤ ਸਿੰਘ ਜੀ ਦਾ ਜੀਵਨ ਪੜ੍ਹਿਆ, ਪਤਾ ਲੱਗਿਆ ਕਹਿੰਦੇ ਸਤਾਰਾਂ ਕੁ ਸਾਲਾਂ ਦੀ ਉਮਰ ਸੀ ਇਹਨਾਂ ਦੀ। ਸਤਾਰਾਂ ਸਾਲ ਭਰ ਜਵਾਨੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਆ ਗਏ ਸੀ। ਤੇ ਬਹੁਤੇ ਵਿਦਵਾਨ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਮ ਉਮਰ ਕਹਿੰਦੇ ਨੇ ਵੀ ਹਮ ਉਮਰ ਸਨ।
ਸੋਲਾਂ ਸੌ ਛਿਆਹਠ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ, ਸੋਲਾਂ ਸੌ ਨੜਿਨਵੇਂ ਨੂੰ ਅੰਮ੍ਰਿਤ ਸੰਚਾਰ ਹੁੰਦਾ। ਛਿਆਹਠ ਤੋਂ ਲੈ ਕੇ ਨੜਿਨਵੇਂ ਤੱਕ ਕਿੰਨੇ ਸਾਲ ਬਣਦੇ ਆ ਜੀ? ਤੇਤੀ ਸਾਲ। ਜੇ ਭਾਈ ਹਿੰਮਤ ਸਿੰਘ ਜੀ ਗੁਰੂ ਜੀ ਦੇ ਹਮ ਉਮਰ ਨੇ, ਸਤਾਰਾਂ ਸਾਲਾਂ ਦੀ ਉਮਰ ਵਿੱਚ ਇਹ ਗੁਰੂ ਜੀ ਦੀ ਗੋਦ ਵਿੱਚ ਆ ਗਏ, ਸਤਾਰਾਂ ਵਿੱਚ ਸੋਲਾਂ ਜੋੜ ਦਈਏ ਫਿਰ ਤੇਤੀ ਬਣਦੇ ਨੇ। ਇਹਦਾ ਮਤਲਬ ਸੋਲਾਂ ਸਾਲ ਭਾਈ ਹਿੰਮਤ ਸਿੰਘ ਜੀ ਨੇ ਗੁਰੂ ਦੀ ਹਜ਼ੂਰੀ ਵਿੱਚ ਰਹਿ ਕੇ ਸੇਵਾ ਕੀਤੀ ਹੋਈ ਆ, ਗੁਰੂ ਜੀ ਦੀ ਹਜ਼ੂਰੀ ਦਾ ਆਨੰਦ ਮਾਣਿਆ ਹੋਇਆ। ਐਵੇਂ ਇੱਕ ਦਿਨ ਵਿੱਚ ਸੀਸ ਦੇਣ ਵਾਸਤੇ ਖੜੇ ਨਹੀਂ ਹੋ ਗਏ। ਪਿੱਛੋਂ ਪਰਿਵਾਰ ਦੀ ਮਿਹਨਤ ਹੈ, ਸਿੱਖੀ ਦਾ ਰੰਗ ਚਾੜਿਆ ਹੋਇਆ ਪਰਿਵਾਰ ਨੇ, ਗੁਰੂ ਜੀ ਦੇ ਕੋਲ ਲੈ ਕੇ ਆਉਂਦੇ ਰਹੇ ਨੇ। ਸਤਾਰਾਂ ਸਾਲਾਂ ਦੀ ਉਮਰ ਵਿੱਚ ਤੇ ਗੁਰੂ ਜੀ ਕੋਲ ਛੱਡ ਹੀ ਗਏ ਵੀ ਪੁੱਤ ਇੱਥੇ ਰਹਿ ਕੇ ਸੇਵਾ ਕਰਨੀ ਆ। ਤੇ ਜਦੋਂ ਭਾਈ ਮੋਹਕਮ ਸਿੰਘ ਜੀ ਦਾ ਜੀਵਨ ਪੜ੍ਹਦੇ ਆ, ਇਹਨਾਂ ਦਾ ਪਰਿਵਾਰ ਵੀ ਪਿਛਲੇ ਡੇਢ ਸੌ ਸਾਲਾਂ ਤੋਂ ਗੁਰੂ ਨਾਲ ਜੁੜਿਆ ਮਿਲਦਾ ਹੈ। ਜਦੋਂ ਭਾਈ ਸਾਹਿਬ ਸਿੰਘ ਜੀ ਦਾ ਜੀਵਨ ਵੇਖਦੇ ਆ, ਜਦੋਂ ਭੰਗਾਣੀ ਦਾ ਯੁੱਧ ਹੋਇਆ ਸੀ ਨਾ, ਸਭ ਤੋਂ ਪਹਿਲੀ ਜੰਗ ਜ਼ੁਲਮ ਦੇ ਖਿਲਾਫ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲੜੀ ਆ, ਭੰਗਾਣੀ ਦਾ ਯੁੱਧ ਜੋ ਜਿੱਤਿਆ ਹੈ ਮੇਰੇ ਮਾਲਕ ਨੇ, ਇਸ ਯੁੱਧ ਦੇ ਵਿੱਚ ਭਾਈ ਸਾਹਿਬ ਸਿੰਘ ਜੀ ਸੀਸ ਤਲੀ ਤੇ ਰੱਖ ਕੇ ਲੜੇ ਹੋਏ ਨੇ, ਬਹਾਦਰੀ ਦੇ ਨਾਲ ਸੇਵਾ ਕੀਤੀ ਹੋਈ ਆ। ਐਵੇਂ ਇੱਕ ਦਿਨ ਵਿੱਚ ਅੰਮ੍ਰਿਤ ਦੀ ਦਾਤ ਪ੍ਰਾਪਤ ਨਹੀਂ ਹੋ ਗਈ। ਸੋ ਜੇ ਅੱਜ ਸਾਡੇ ਬੱਚੇ ਅੰਮ੍ਰਿਤ ਨਹੀਂ ਲੈ ਰਹੇ, ਗੁਰੂ ਦਰਬਾਰ 'ਚ ਨਹੀਂ ਆ ਰਹੇ, ਅਸੀਂ ਆਪੋ ਆਪਣਾ ਜੀਵਨ ਵੇਖੀਏ, ਕਿਤੇ ਕਮੀ ਸਾਡੇ ਜੀਵਨ ਵਿੱਚ ਤਾਂ ਨਹੀਂ। ਕਈ ਵਾਰ ਤੇ ਇੱਦਾਂ ਦੀਆਂ ਗੱਲਾਂ ਸੁਣਨ ਨੂੰ ਵੀ ਮਿਲਦੀਆਂ। ਮੈਂ ਅੱਜ ਦੀ ਗੱਲ ਕਰਦੀ ਮੈਂ ਸਵੇਰੇ ਨਾ ਦੀਵਾਨ ਸੀ ਸਾਡਾ ਸਰਹੰਦ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ, ਚਲੋ ਪਿੰਡ ਦਾ ਨਾਂ ਨਹੀਂ ਲਵਾਂਗੀ ਕਿਉਂਕਿ ਹਰ ਕੋਈ ਇੱਕੋ ਜਿਹਾ ਵੀ ਨਹੀਂ ਹੁੰਦਾ ਪਿੰਡ ਵਿੱਚ। ਸਮਾਪਤੀ ਤੋਂ ਬਾਅਦ ਇੱਕ ਭੈਣ ਮਿਲੀ ਮੈਨੂੰ, ਉਹਨੇ ਦੱਸਿਆ, ਕਹਿੰਦੀ ਵੀ ਭੈਣੇ ਮੇਰਾ ਨਾ ਘਰ ਵਾਲਾ, ਮੇਰਾ ਪਤੀ ਵਿਦੇਸ਼ ਦੇ ਵਿੱਚ ਹੈ ਤੇ ਜਿਹੜਾ ਮੇਰਾ ਪੁੱਤ ਹੈ ਮੈਨੂੰ ਗੁਰੂ ਜੀ ਨਾਲ ਜੋੜਿਆ ਤੇ ਮੇਰਾ ਬੱਚਾ ਅੰਮ੍ਰਿਤ ਵੇਲੇ ਜਾ ਕੇ ਮਾਈਕ ਦੇ ਵਿੱਚ ਨਾ ਪਾਠ ਕਰਦਾ ਹੈ ਤੇ ਮੈਨੂੰ ਬੜੀ ਖੁਸ਼ੀ ਮਿਲਦੀ ਆ ਸੁਣ ਕੇ। ਤੇ ਮੇਰੀ ਚਾਹਨ ਹੈ ਉਹ ਗੁਰਮਤਿ ਦੀ ਵਿੱਦਿਆ ਹੋਰ ਲਵੇ, ਸੰਥਿਆ ਦੀਆਂ ਕਲਾਸਾਂ ਲਾਵੇ।
ਪਰ ਉਹਦੇ ਜਿਹੜੇ ਦਾਦਾ ਜੀ ਨੇ ਨਾ, ਉਹ ਸ਼ਰਾਬ ਪੀਂਦੇ ਨੇ। ਉਹ ਭੈਣ ਦੇ ਬੋਲ ਸਨ, ਕਹਿੰਦੀ ਦਾਦਾ ਜੀ ਹੀ ਇਹ ਗੱਲ ਬਰਦਾਸ਼ਤ ਨਹੀਂ ਕਰਦੇ ਵੀ ਸਾਡਾ ਬੱਚਾ ਗੁਰਦੁਆਰੇ ਜਾ ਕੇ ਪਾਠ ਕਿਉਂ ਕਰਦਾ ਹੈ। ਕਹਿੰਦੀ ਬੜਾ ਕੁਝ ਬੋਲਦੇ ਨੇ। ਕਈ ਵਾਰ ਨਾ ਪਰਿਵਾਰਕ ਮੈਂਬਰ ਹੀ ਜੇ ਬੱਚਾ ਸਹੀ ਰਾਹ ਤੇ ਤੁਰਦੇ, ਤੁਰਨ ਨਹੀਂ ਦਿੰਦੇ। ਸੋ ਸੁਚੇਤ ਹੋਈਏ, ਜਿੰਨਾ ਹੋ ਸਕਦਾ ਬੱਚਿਆਂ ਦਾ ਸਾਥ ਦਈਏ। ਅਸੀਂ ਆਪਣੇ ਜੀਵਨ ਵੱਲ ਝਾਤ ਮਾਰ ਕੇ ਵੇਖੀਏ, ਜੇ ਸਾਡੇ ਬੱਚੇ ਗੁਰਦੁਆਰਾ ਸਾਹਿਬ ਨਹੀਂ ਆ ਰਹੇ, ਅੰਮ੍ਰਿਤ ਨਹੀਂ ਛਕ ਰਹੇ, ਕਿਤੇ ਨਾ ਕਿਤੇ ਸਾਡੇ ਜੀਵਨ ਵਿੱਚ ਕੋਈ ਕਮੀ ਤਾਂ ਨਹੀਂ। ਅਸੀਂ ਆਪਣੇ ਸੱਭਿਆਚਾਰ ਨੂੰ ਪਹਿਚਾਣ ਲਈਏ, ਆਪਣੇ ਸੱਭਿਆਚਾਰ ਦੇ ਨਾਲ ਜੁੜ ਜਾਈਏ। ਸਾਡਾ ਸੱਭਿਆਚਾਰ ਕੀ ਹੈ? ਜਿੰਨੇ ਵੀ ਸੱਭਿਆਚਾਰਕ ਮੇਲੇ ਹੁੰਦੇ ਨੇ, ਉੱਥੇ ਕੀ ਹੁੰਦਾ ਜੀ? ਜਦੋਂ ਵੀ ਸੱਭਿਆਚਾਰ ਦੀ ਗੱਲ ਚੱਲਦੀ ਹੈ ਨਾ, ਕਿਹਾ ਜਾਂਦਾ ਹੈ ਵੀ ਅਸੀਂ ਤੇ ਜੀ ਬਹੁਤ ਸੱਭਿਆਚਾਰ ਨੂੰ ਸੰਭਾਲਿਆ ਹੋਇਆ, ਜਿੰਨਾ ਅਸੀਂ ਸੱਭਿਆਚਾਰ ਨੂੰ ਸੰਭਾਲ ਕੇ ਰੱਖਿਆ ਓਨਾ ਕੋਈ ਸੰਭਾਲ ਹੀ ਨਹੀਂ ਸਕਦਾ। ਤੇ ਉਹ ਸੱਭਿਆਚਾਰ ਵਿੱਚ ਹੁੰਦਾ ਕੀ ਆ? ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਗਿੱਧਾ, ਭੰਗੜਾ, ਕੀ ਇਹ ਸਾਡਾ ਸੱਭਿਆਚਾਰ ਹੈ? ਨਹੀਂ, ਇਹ ਕਿਸੇ ਖਿੱਤੇ ਦਾ ਸੱਭਿਆਚਾਰ ਹੋ ਸਕਦਾ ਹੈ। ਪੰਜਾਬ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪਹਿਲਾਂ ਵੀ ਸੀ, ਇਹ ਪੰਜਾਬ ਦਾ ਸੱਭਿਆਚਾਰ ਹੋ ਸਕਦਾ ਹੈ, ਪਰ ਸਿੱਖੀ ਦਾ ਨਹੀਂ ਹੈ। ਸਿੱਖੀ ਦਾ ਸੱਭਿਆਚਾਰ ਕੀ ਹੈ? ਭਾਈ ਕਾਹਨ ਸਿੰਘ ਨਾਭਾ ਜੀ ਨੇ ਕਿਸੇ ਕਵੀ ਦੇ ਬੋਲਾਂ ਨੂੰ ਦਰਜ ਕੀਤੇ। ਉਹ ਲਿਖਦਾ ਹੈ, ਕਿਸੇ ਕਵੀ ਦੇ ਬੋਲ ਭਾਈ ਕਾਹਨ ਸਿੰਘ ਨਾਭਾ ਜੀ ਲਿਖ ਰਹੇ ਨੇ, ਸਿੱਖ ਸਿੱਖਣੀ ਮਿਲ ਬਹੈ, ਚਰਚਾ ਕਰੈ ਅਪਾਰ, ਭਜਨ ਸਖਾਵੈ ਪੁੱਤਰ ਕੋ ਨਿਤ ਭਜ ਬਾਰੰਬਾਰ। ਕਹਿੰਦੇ ਸਿੱਖ ਤੇ ਸਿੱਖਣੀ ਇਕੱਠੇ ਹੋ ਕੇ ਬੈਠਣ। ਕਈ ਵਾਰ ਮਨ ਵਿੱਚ ਖਿਆਲ ਆਉਂਦਾ ਜੀ ਅਸੀਂ ਤੇ ਰੋਜ਼ ਇਕੱਠੇ ਹੀ ਪ੍ਰਸ਼ਾਦਾ ਛਕਦੇ ਹਾਂ। ਗੁਰੂ ਪਿਤਾ ਜੀ ਸਾਡਾ ਸੱਭਿਆਚਾਰ ਸਾਡੇ ਅੰਦਰ ਤੱਕ ਚਲਿਆ ਜਾਵੇ ਸਿੱਖਿਆ ਦਿੰਦੇ ਨੇ। ਤੇ ਵੱਡੇ ਵੱਡੇ ਕਵੀਆਂ ਨੇ ਇਹ ਬੋਲ ਲਿਖੇ, ਕਹਿੰਦੇ ਸਿੱਖਾ ਸੱਭਿਆਚਾਰ ਪਹਿਚਾਣ, ਇਕੱਠੇ ਬੈਠ ਕੇ ਚਰਚਾ ਕਰਨੀ ਆ ਅਪਾਰ ਪ੍ਰਭੂ ਦੇ ਬਾਰੇ। ਸਿੱਖ ਸਿੱਖਣੀ ਮਿਲ ਬਹੈ, ਚਰਚਾ ਕਰੈ ਅਪਾਰ, ਜਿਹੜਾ ਅਪਾਰ ਜਿਹਦਾ ਪਰਲਾ ਬੰਨਾ ਨਹੀਂ ਪਾਇਆ ਜਾ ਸਕਦਾ, ਉਸ ਪ੍ਰਭੂ ਦੇ ਵਡਿਆਈ ਕਰਨੀ ਆ, ਉਸਤਤ ਕਰਨੀ ਆ, ਜਿਹਦਾ ਅੰਤ ਨਹੀਂ ਪੈ ਸਕਦਾ, ਜੋ ਬੇਅੰਤ ਹੈ। ਫਿਰ ਆਪਣੇ ਬੱਚਿਆਂ ਨੂੰ ਆਵਾਜ਼ ਦੇਣੀ ਆ, ਭਜਨ ਸਿਖਾਵੈ ਪੁੱਤਰ ਕੋ ਨਿਤ ਭਜ ਬਾਰੰਬਾਰ। ਪੁੱਤ ਆ ਤੈਨੂੰ ਗੁਰਬਾਣੀ ਦਾ ਸ਼ਬਦ ਪੜ੍ਹਨਾ ਸਿਖਾਵਾਂ। ਆਵਾਜ਼ ਮਾਰਿਆ ਕਰੀਏ, ਪੁੱਤ ਛੱਡ ਦੇ ਹੁਣ ਫੋਨ, ਆ ਜਾ ਹੁਣ ਆਪਾਂ ਸੋਦਰ ਦਾ ਪਾਠ ਕਰ ਲਈਏ। ਧੀਏ ਬੰਦ ਕਰ ਟੀਵੀ, ਆ ਜਾ ਆਪਾਂ ਹੁਣ ਸਹਿਜ ਪਾਠ ਕਰ ਲਈਏ। ਸਿਖਾਉਣਾ ਬੱਚਿਆਂ ਨੂੰ, ਜੋੜਨਾ। ਫਿਰ ਵੇਖਿਓ ਦਿਨਾਂ 'ਚ ਹੀ ਕਿਵੇਂ ਚੜ੍ਹਦੀ ਕਲਾ ਹੁੰਦੀ ਆ। ਜੇ ਰੋਂਦੇ ਆ ਨਾ ਵੀ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਆ ਜੀ, ਨੌਜਵਾਨੀ ਮਾੜੇ ਪਾਸੇ ਜਾ ਰਹੀ ਆ। ਜਿਸ ਗੁਰੂ ਜੀ ਨੇ ਚੰਗਾ ਰਾਹ ਦਿਖਾਉਣਾ, ਅਸੀਂ ਬੱਚਿਆਂ ਨੂੰ ਉੱਥੇ ਬਿਠਾ ਕਿੱਥੇ ਰਹੇ ਹਾਂ? ਜਿਹੜੇ ਬਿਠਾਉਂਦੇ ਨੇ ਮੁਬਾਰਕ। ਬੱਚਿਆਂ ਨੂੰ ਇੱਧਰਲੇ ਪਾਸੇ ਲਿਆਉਣਾ ਸ਼ੁਰੂ ਕਰੀਏ। ਮਤਾ ਸੋਚੀਏ ਵੀ ਜੇ ਬੱਚੇ ਇੱਧਰ ਆਉਣਗੇ ਦੁਨਿਆਵੀ ਪੜ੍ਹਾਈ 'ਚ ਪਿੱਛੇ ਨਾ ਰਹਿ ਜਾਣ। ਸਗੋਂ ਜਿਹੜੇ ਇੱਧਰ ਆਉਂਦੇ ਆ ਨਾ, ਉਹਨਾਂ ਦਾ ਚਿੱਤ ਹੀ ਇੰਨਾ ਇਕਾਗਰ ਹੋ ਜਾਂਦਾ ਕਿ ਬਾਹਰੀ ਕਿਸੇ ਵੀ ਮੁਕਾਮ 'ਤੇ ਪਹੁੰਚਣ ਲੱਗਿਆ ਉਹਨਾਂ ਨੂੰ ਦੇਰ ਨਹੀਂ ਲੱਗਦੀ। ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰਬਾਣੀ ਉਹਨਾਂ ਨੂੰ ਇਨਸਾਨ ਬਣਾ ਦਿੰਦੀ ਆ, ਇਨਸਾਨਾਂ ਤੋਂ ਵੀ ਅੱਗੇ ਦੇਵਤੇ ਬਣਾ ਦਿੰਦੀ ਆ। ਆਪ ਵੀ ਜੁੜੀਏ, ਬੱਚਿਆਂ ਨੂੰ ਵੀ ਜੋੜੀਏ। ਇੱਥੇ ਆਏ ਆ, ਇੱਕ ਪ੍ਰਣ ਕਰਕੇ ਜਾਈਏ। ਇੱਕ ਤਰੀਕ ਨੂੰ ਬਹੁਤ ਵੱਡੇ ਭਾਗ ਆ ਜੀ ਆਪ ਜੀ ਦੇ ਨਗਰ ਦੇ। ਇੱਕ ਤਰੀਕ ਨੂੰ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਵੱਧ ਤੋਂ ਵੱਧ ਅੱਗੇ ਦੀ ਅੱਗੇ ਦੱਸਿਓ ਵੀ ਆਪਾਂ ਦਾਖਲਾ ਲੈ ਸਕੀਏ। ਤੇ ਇਹ ਪ੍ਰਣ ਕਰੀਏ ਆਪੋ ਆਪਣੇ ਮਨ ਵਿੱਚ, ਕਿਹੜਾ ਪ੍ਰਣ ਕਰਨਾ ਉਹ ਰਲ ਮਿਲ ਕੇ ਕਰ ਲਈਏ, ਗੱਲ ਅੰਦਰ ਤੱਕ ਚਲੀ ਜਾਵੇ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜੇ। ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ। ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ। ਅੰਮ੍ਰਿਤ ਧਾਰੀ ਕੌਮ ਬਣਾਉਣੀ, ਅੰਮ੍ਰਿਤ ਧਾਰੀ ਕੌਮ ਬਣਾਉਣੀ। ਅੰਮ੍ਰਿਤ ਧਾਰੀ ਕੌਮ ਬਣਾਉਣੀ, ਅੰਮ੍ਰਿਤ ਧਾਰੀ ਕੌਮ ਬਣਾਉਣੀ। ਕਰਨਾ ਸਿੱਖੀ ਦਾ ਪ੍ਰਚਾਰ, ਕਰਨਾ ਸਿੱਖੀ ਦਾ ਪ੍ਰਚਾਰ। ਕਰਨਾ ਸਿੱਖੀ ਦਾ ਪ੍ਰਚਾਰ, ਕਰਨਾ ਸਿੱਖੀ ਦਾ ਪ੍ਰਚਾਰ।
ਸਾਰੀ ਦੁਨੀਆ ਦੇ ਵਿਚਕਾਰ, ਸਾਰੀ ਦੁਨੀਆ ਦੇ ਵਿਚਕਾਰ। ਸਾਰੀ ਦੁਨੀਆ ਦੇ ਵਿਚਕਾਰ, ਸਾਰੀ ਦੁਨੀਆ ਦੇ ਵਿਚਕਾਰ। ਸ਼ੁਰੂਆਤ ਹੋਵੇਗੀ ਆਪਣੇ ਘਰ ਤੋਂ, ਪਰਿਵਾਰ ਤੋਂ ਸ਼ੁਰੂ ਕਰੋ, ਫਿਰ ਆਂਢ ਗੁਆਂਢ ਵਿੱਚ ਦੱਸੋ, ਰਿਸ਼ਤੇਦਾਰੀਆਂ ਵਿੱਚ ਦੱਸੋ, ਜਿੰਨੇ ਜੋਗੇ ਆ ਉੱਦਮ ਕਰੀਏ। ਫਿਰ ਪਿੰਡ ਪੱਧਰ 'ਤੇ, ਸ਼ਹਿਰ ਪੱਧਰ 'ਤੇ, ਫਿਰ ਸਟੇਟ ਪੱਧਰ 'ਤੇ, ਫਿਰ ਦੇਸ਼ ਪੱਧਰ 'ਤੇ ਜਾਵਾਂਗੇ। ਸ਼ੁਰੂ ਘਰ ਤੋਂ ਹੋਵੇਗਾ। ਜਿੰਨੇ ਜੋਗੇ ਆ ਉੱਦਮ ਕਰੀਏ। ਜਿੰਨੇ ਜੋਗੇ ਤੋਂ ਗੱਲ ਧਿਆਨ ਚ ਆ ਗਈ ਕਹਿ ਜਾਵਾਂ, ਬਸ ਸਮਾਪਤੀ ਕਰਾਂਗੇ, ਸਮਾਂ ਵੀ ਹੋਣ ਵਾਲਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਗਮ ਸੀ ਹਠੂਰ ਇਲਾਕੇ ਦੇ ਵਿੱਚ, ਜਗਰਾਉਂ ਦੇ ਨੇੜੇ ਹੀ ਰਹਿ ਜਾਂਦਾ ਹਠੂਰ। ਤੇ ਉੱਥੇ ਨਾ ਰਾਤ ਦਾ ਦੀਵਾਨ ਸੀ ਇੱਦਾਂ ਹੀ, ਅਸੀਂ ਸਮਾਗਮ ਤੇ ਗਏ। ਜਾਂਦਿਆਂ ਹੀ ਮੈਂ ਵੇਖਿਆ ਬਰਾਂਡੇ ਦੇ ਵਿੱਚ ਨਾ ਬੋਰਡ ਲੱਗਿਆ ਹੋਇਆ ਸੀ ਤੇ ਨਾਲ ਬੈਂਚ ਲੱਗੇ ਹੋਏ ਸੀ, ਜਿਹੜੇ ਕਲਾਸਾਂ ਵਿੱਚ ਲੱਗੇ ਹੁੰਦੇ ਨੇ ਸਕੂਲ ਵਿੱਚ ਨਾ, ਜਮਾਤ ਵਿੱਚ ਜਿਹੜੇ ਬੈਂਚ ਲੱਗੇ ਹੁੰਦੇ ਨੇ, ਉੱਦਾਂ ਲੱਗੇ ਹੋਏ ਸੀ। ਮੈਂ ਪੁੱਛ ਲਿਆ ਪ੍ਰਬੰਧਕ ਵੀਰਾਂ ਤੋਂ ਵੀ ਇੱਥੇ ਕੋਈ ਕਲਾਸਾਂ ਵਗੈਰਾ ਲੱਗਦੀਆਂ? ਉਹ ਕਹਿੰਦੇ ਹਾਂਜੀ। ਪੁੱਛਿਆ ਵੀ ਕਿਸ ਚੀਜ਼ ਦੀ ਕਲਾਸ ਲੱਗਦੀ ਆ? ਉਹਨਾਂ ਦੱਸਿਆ, ਫਿਰ ਸਾਰੀ ਗੱਲ ਸਮਝਾਈ। ਕਹਿੰਦੇ ਵੀ ਨਾ ਅਸੀਂ ਇੱਥੇ ਸੰਥਿਆ ਦੀ ਕਲਾਸ ਦਾ ਪ੍ਰਬੰਧ ਕੀਤਾ ਸੀ ਪਹਿਲਾਂ, ਬੜੀਆਂ ਬੇਨਤੀਆਂ ਕਰਵਾਈਆਂ, ਗ੍ਰੰਥੀ ਵੀਰ ਨੇ ਬੇਨਤੀਆਂ ਕੀਤੀਆਂ, ਪ੍ਰਬੰਧਕ ਕਮੇਟੀ ਨੇ ਬੇਨਤੀਆਂ ਕੀਤੀਆਂ ਵੀ ਆਪਣੇ ਬੱਚਿਆਂ ਨੂੰ ਭੇਜਿਆ ਕਰੋ, ਬੱਚੇ ਸੰਥਿਆ ਲੈਣ, ਉਹਨਾਂ ਨੂੰ ਗੁਰਮਤਿ ਬਾਰੇ ਪਤਾ ਲੱਗੇ, ਬਾਣੀ ਬਾਣੇ ਨਾਲ ਜੁੜਨ, ਪੰਜ ਕਕਾਰਾਂ ਦੇ ਧਾਰਨੀ ਹੋਣ। ਕਹਿੰਦੇ ਕੋਈ ਵੀ ਬੱਚਾ ਆ ਨਹੀਂ ਸੀ ਰਿਹਾ। ਬੜੀਆਂ ਬੇਨਤੀਆਂ ਕੀਤੀਆਂ, ਜਦੋਂ ਕੋਈ ਨਹੀਂ ਸੀ ਆ ਰਿਹਾ ਫਿਰ ਅਸੀਂ ਮਾਪਿਆਂ ਤੱਕ ਪਹੁੰਚ ਕੀਤੀ। ਧੰਨ ਪ੍ਰਬੰਧਕ ਵੀਰ ਜਿਹੜੇ ਕੱਲੀਆਂ ਬੇਨਤੀਆਂ ਕਰਕੇ ਚੁੱਪ ਨਹੀਂ ਕਰ ਗਏ। ਕਹਿੰਦੇ ਆਉਂਦੇ ਕਿਉਂ ਨਹੀਂ ਬੱਚੇ, ਜਾਣਨ ਦਾ ਯਤਨ ਕੀਤਾ। ਜਦੋਂ ਪਰ ਪਰਿਵਾਰਕ ਮੈਂਬਰਾਂ ਤੱਕ ਪਹੁੰਚ ਕੀਤੀ, ਮਾਤਾ ਪਿਤਾ ਨੂੰ ਪੁੱਛਿਆ ਵੀ ਤੁਸੀਂ ਆਪਣੇ ਬੱਚਿਆਂ ਨੂੰ ਭੇਜਦੇ ਕਿਉਂ ਨਹੀਂ, ਕਾਰਨ ਕੀ ਆ? ਤੇ ਮਾਪੇ ਕਹਿਣ ਲੱਗੇ ਵੀ ਜਦੋਂ ਸੰਥਿਆ ਦੀ ਕਲਾਸ ਦਾ ਸਮਾਂ ਹੁੰਦਾ ਨਾ, ਉਦੋਂ ਸਾਡੇ ਬੱਚਿਆਂ ਨੇ ਟਿਊਸ਼ਨ 'ਤੇ ਜਾਣਾ ਹੁੰਦਾ। ਪਹਿਲਾਂ ਤਾਂ ਸਕੂਲ ਪੜ੍ਹ ਕੇ ਆਉਂਦੇ ਨੇ, ਸਕੂਲੋਂ ਘਰ ਆਉਂਦੇ ਨੇ, ਫਿਰ ਉਹਨਾਂ ਟਿਊਸ਼ਨ 'ਤੇ ਜਾਣਾ ਹੁੰਦਾ, ਉਹ ਕਦੋਂ ਆਉਣ?
ਫਿਰ ਪ੍ਰਬੰਧਕ ਵੀਰਾਂ ਨੇ ਸੰਗਤ ਦੇ ਨਾਲ ਸਾਰੀ ਗੱਲਬਾਤ ਕੀਤੀ ਵੀ ਤਾਂ ਕਰਕੇ ਬੱਚੇ ਨਹੀਂ ਆ ਰਹੇ, ਉਹਨਾਂ ਟਿਊਸ਼ਨ ਤੇ ਜਾਣਾ ਹੁੰਦਾ ਹੈ। ਫਿਰ ਸੰਗਤ ਨੇ ਫੈਸਲਾ ਕੀਤਾ, ਕਹਿੰਦੇ ਆਪਾਂ ਟਿਊਸ਼ਨ ਦਾ ਪ੍ਰਬੰਧ ਹੀ ਗੁਰਦੁਆਰਾ ਸਾਹਿਬ ਕਰ ਦਿੰਨੇ ਹਾਂ। ਜਦੋਂ ਬੱਚੇ ਆਉਣਗੇ ਟਿਊਸ਼ਨ ਤੇ ਨਾਲ ਹੀ ਸੰਥਿਆ ਦੇ ਦਿਆ ਕਰਾਂਗੇ, ਨਾਲ ਹੀ ਗੱਤਕਾ ਸਿਖਲਾਈ ਦੇ ਕੈਂਪ ਲੱਗ ਜਿਆ ਕਰਨਗੇ। ਤੇ ਉਹਨਾਂ ਨੇ ਟਿਊਸ਼ਨ ਦਾ ਪ੍ਰਬੰਧ ਹੀ ਗੁਰਦੁਆਰਾ ਸਾਹਿਬ ਕਰਤਾ। ਪਿੰਡ ਦੇ ਵਿੱਚ ਰਿਟਾਇਰਡ ਮਾਸਟਰ ਜੀ ਆਉਂਦੇ ਨੇ, ਕਹਿੰਦੇ ਉਹ ਟਿਊਸ਼ਨ ਪੜ੍ਹਾ ਦਿੰਦੇ ਨੇ, ਫਿਰ ਅਸੀਂ ਸੰਥਿਆ ਦੇ ਦਿੰਦੇ ਹਾਂ, ਫਿਰ ਗੱਤਕਾ ਸਿਖਲਾਈ ਦੇ ਕੈਂਪ ਲੱਗ ਜਾਂਦੇ ਨੇ। ਕਹਿੰਦੇ ਹੁਣ ਤੇ ਸੰਗਤ ਦੇ ਸਹਿਯੋਗ ਨਾਲ ਅਸੀਂ ਕਲਾਸਰੂਮ ਵੀ ਤਿਆਰ ਕਰ ਰਹੇ ਹਾਂ, ਜਮਾਤਾਂ ਬਣਾਈਆਂ ਜਾ ਰਹੀਆਂ ਵੀ ਜਿੱਥੇ ਬੱਚਿਆਂ ਨੂੰ ਸੰਥਿਆ ਦਿੱਤੀ ਜਾਵੇ, ਪੰਜਾਬੀ ਨਾਲ ਜੋੜਿਆ ਜਾਵੇ, ਨਾਲ ਨਾਲ ਦੁਨਿਆਵੀ ਪੜ੍ਹਾਈ ਦਾ ਟਿਊਸ਼ਨ ਪੜ੍ਹਾਇਆ ਜਾਵੇ। ਲਗਨ ਲਾਉਣੀ ਆ ਨਾ, ਜਿੰਨੇ ਜੋਗੇ ਆ ਉੱਦਮ ਕਰੀਏ, ਜਿਸ ਤਰੀਕੇ ਨਾਲ ਕਰ ਸਕਦੇ ਹਾਂ, ਕਿਵੇਂ ਵੀ ਉੱਦਮ ਕੀਤਾ ਜਾ ਸਕਦਾ ਹੈ। ਸੋ ਆਪ ਜੁੜੀਏ, ਹੋਰਨਾਂ ਨੂੰ ਜੋੜੀਏ, ਫਿਰ ਕਿੱਡੀ ਵੱਡੀ ਬਖਸ਼ਿਸ਼ ਹੈ। ਗੁਰੂ ਜੀ ਤਰੁੱਠ ਕੇ ਕਹਿੰਦੇ ਨੇ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ। ਗੁਰੂ ਜੀ ਵੀ ਧੂੜੀ ਲੋਚਦੇ ਨੇ ਇੱਦਾਂ ਦੇ ਗੁਰਸਿੱਖਾਂ ਦੀ। ਸੋ ਆਓ ਆਪਾਂ ਵੀ ਉਸ ਕਤਾਰ ਵਿੱਚ ਆਈਏ ਜੀ। ਇੱਥੋਂ ਤੱਕ ਇੰਨੀਆਂ ਬੇਨਤੀਆਂ ਕਰਿਓ ਪ੍ਰਵਾਨ। ਸਾਰੀ ਸੰਗਤ ਦਾ ਧੰਨਵਾਦ ਹੈ, ਬਹੁਤ ਪਿਆਰ ਨਾਲ ਸੁਣਿਆ ਹੈ। ਪ੍ਰਬੰਧਕ ਵੀਰਾਂ ਦਾ, ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਪ ਜੀ ਬਹੁਤ ਉੱਦਮ ਕਰਦੇ ਹੋ ਸਤਿਗੁਰੂ ਜੀ ਦੀ ਕਿਰਪਾ ਸਦਕਾ। ਸਤਿਗੁਰੂ ਜੀ ਇਸੇ ਤਰ੍ਹਾਂ ਰਹਿਮਤ ਕਰਨੇ, ਸਮਾਗਮ ਇੱਦਾਂ ਹੀ ਹੁੰਦੇ ਰਹਿਣ, ਸੰਗਤਾਂ ਜੁੜਦੀਆਂ ਰਹਿਣ, ਵੱਖ-ਵੱਖ ਵਿਦਵਾਨ ਹਾਜ਼ਰੀਆਂ ਭਰਦੇ ਰਹਿਣ। ਗ੍ਰੰਥੀ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੇਵਾਦਾਰ ਵੀਰ ਭੈਣਾਂ ਨਾਮਾਂ ਤੇ ਥਾਵਾਂ ਨੂੰ ਗੁਰੂ ਜੀ ਆਪ ਹੀ ਜਾਣਦੇ ਨੇ। ਸਭ ਦੀ ਕੀਤੀ ਸੇਵਾ ਥਾਈਂ ਪਾਉਣ, ਸਭ ਨੂੰ ਸਰੀਰਕ ਤੰਦਰੁਸਤੀਆਂ ਬਖਸ਼ਿਸ਼ ਕਰਨ। ਕੋਟਾਨ ਕੋਟ ਸ਼ੁਕਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਆਓ ਹੁਣ ਆਨੰਦ ਸਾਹਿਬ ਛੇ ਪੌੜੀਆਂ ਦਾ ਪਾਠ ਕਰ ਸਮਾਪਤੀ ਕਰੀਏ। ਸਾਰੇ ਹਾਜ਼ਰੀ ਲਵਾਇਓ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ।
ਸਤਿ ਸ੍ਰੀ ਅਕਾਲ।
ਰਾਮ ਕਲੀ ਮਹਿਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਸਤਿਗੁਰ ਤਾਂ ਰਾਗ ਰਤਨ ਸ਼ਬਦੋ ਤਾਂ ਗਾਵੋ।
ਹਰੀ ਕੇਰਾ ਮਨ।